ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਚੌਥਾ। ਆਪੇ ਸ੍ਰਿਸ਼ਟ ਉਪਾਏ ਦਾ ਪਿਆਰਾ, ਕਰ ਸੂਰਜ ਚੰਦ ਚਾਣਾਣ। ਆਪ ਨਿਤਾਣਿਆ ਤਾਣ ਹੈ ਪਿਆਰਾ, ਆਪ ਨਿਮਾਣਿਆ ਮਾਣ। ਆਪ ਦਇਆ ਕਰ ਰੱਖਦਾ ਪਿਆਰਾ, ਆਪੇ ਸੁਘੜ ਸੁਜਾਨ। ਮੇਰੇ ਮਨ ਜਪ RAM ਨਾਮ ਨੀਸਾਨ, ਸਤ ਸੰਗਤ ਮਿਲ ਧਿਆਏ ਤੂੰ ਹਰ ਹਰ।
ਧਿਆਏ, ਆ ਵੀ ਭਾਰਾ ਹੋ ਗਿਆ, ਏ ਵੀ ਭਾਰੀ ਹੋ ਗਈ ਹੈ। ਧਿਆਏ ਬੋਲਣਾ, ਧਿਆਏ।
ਸਤ ਸੰਗਤ ਮਿਲ ਧਿਆਏ ਤੂੰ ਹਰ ਹਰ।
ਸਤ ਸੰਗਤ ਮਿਲ, ਇੱਥੇ ਠਮਕ, ਧਿਆਏ ਤੂੰ ਹਰ ਹਰ।
ਬਹੁੜ ਨਾ ਆਵਣ ਜਾਣ ਰਹਾਉ। ਆਪੇ ਹੀ ਗੁਣ ਵਰਤਦਾ ਪਿਆਰਾ, ਆਪੇ ਹੀ ਪ੍ਰਵਾਣ। ਆਪੇ ਬਖਸ਼ ਕਰਾਏ ਦਾ ਪਿਆਰਾ, ਆਪੇ ਸੱਚ ਨਿਸ਼ਾਨ। ਆਪੇ ਹੁਕਮ ਵਰਤਦਾ ਪਿਆਰਾ,
ਨੀਸਾਨ ਬਿਹਾਰੀ ਨਾਲ। ਚਲੋ ਜੀ।
ਆਪੇ ਹੀ ਫੁਰਮਾਨ।
ਆਪੇ ਹੁਕਮ ਵਰਤਦਾ ਪਿਆਰਾ, ਆਪੇ ਹੀ ਫੁਰਮਾਨ।
ਆਪੇ ਭਗਤ ਭੰਡਾਰ ਹੈ ਪਿਆਰਾ, ਆਪੇ ਭਗਤ ਭੰਡਾਰ ਹੈ ਪਿਆਰਾ।
ਭੰਡਾਰ ਉੱਤੇ ਟਿੱਪੀ ਲੱਗੀ ਹੋਈ।
ਆਪੇ ਦੇਵੈ ਦਾਨ, ਆਪੇ ਸੇਵ ਕਰਾਏ ਦਾ ਪਿਆਰਾ।
ਇਹ ਦਾਨ ਪਦ ਜ਼ਿਆਦਾ ਦਾਨ ਹੀ ਆਇਆ ਮੇਰੇ ਹਿਸਾਬ ਨਾਲ ਵੀ, ਇੱਕ ਵਾਰੀ ਹੀ ਇੱਥੇ ਬਹੁਤ ਘੱਟ ਸ਼ਬਦ ਆਇਆ ਦਾਨ ਨਾਣੇ ਨਾਲ।
ਆਪੇ ਸੇਵ ਕਰਾਏ ਦਾ ਪਿਆਰਾ, ਆਪੇ ਦੇਵਾਵੈ ਮਾਣ।
ਆਪ ਦਬਾਵੈ।
ਆਪ ਦਿਵਾਵੈ ਮਾਣ। ਆਪੇ ਤਾੜੀ ਲਾਏ ਦਾ ਪਿਆਰਾ, ਆਪੇ ਗੁਣੀ ਨਿਧਾਨ। ਆਪੇ ਵੱਡਾ ਆਪ ਹੈ ਪਿਆਰਾ, ਆਪੇ ਹੀ ਪ੍ਰਧਾਨ। ਆਪੇ ਕੀਮਤ ਪਾਏ ਦਾ ਪਿਆਰਾ, ਆਪੇ ਤੁਲ ਪ੍ਰਵਾਨ। ਆਪੇ ਅਤੁਲ ਤੁਲਾਏ ਦਾ ਪਿਆਰਾ,
ਆਪੇ ਅਤੁਲ ਤੁਲਾਏ ਦਾ ਪਿਆਰਾ।
ਆਪੇ ਅਤੁਲ ਤੁਲਾਏ ਦਾ ਪਿਆਰਾ। ਜਨ ਨਾਨਕ ਸਾਧ ਕੁਰਬਾਨ।
ਸੋਰਠ ਮਹੱਲਾ ਚੌਥਾ। ਆਪੇ ਸੇਵਾ ਲਾਏ ਦਾ ਪਿਆਰਾ, ਆਪੇ ਭਗਤ ਉਮਾਹਾ। ਆਪੇ ਗੁਣ ਗਾਵਾਏ ਦਾ ਪਿਆਰਾ, ਆਪੇ ਸ਼ਬਦ ਸਮਾਹਾ। ਆਪੇ ਲੇਖਣ ਆਪ ਲਿਖਾਰੀ, ਆਪੇ ਲੇਖ ਲਿਖਾਹਾ। ਮੇਰੇ ਮਨ ਜਪ RAM ਨਾਮ ਓ ਮਾਹਾ। ਕੂੜਾ ਖੁੱਲੇ ਮੂੰਹ ਵਾਲਾ ਓ ਮਾਹਾ ਉਚਾਰਨ ਕਰਨਾ, ਓ ਮਾਹਾ ਨਹੀਂ ਕਹਿਣਾ।
ਅਨ ਦਿਨ ਅਨੰਦ ਹੋਵੈ ਵਡ ਭਾਗੀ, ਲੈ ਗੁਰ ਪੂਰੈ ਹਰ ਲਾਹਾ। ਰਹਾਉ। ਆਪੇ ਗੋਪੀ ਕਾਨ ਹੈ ਪਿਆਰਾ, ਬਨ ਆਪੇ ਗਊ ਚਰਾਹਾ। ਆਪੇ ਇੱਥੇ ਯਮਕ ਲਾ ਦੇਣੀ ਹੈ। ਗੋਪੀ ਕਾਨ ਹੈ, ਕਾਨ ਭਾਰਾ ਬੋਲਣਾ, ਕ੍ਰਿਸ਼ਨ ਜੀ ਦਾ ਵਾਚਕ ਹੈ, ਕਾਨ ਨਹੀਂ ਕਹਿਣਾ। ਗੋਪੀ ਕਾਨ ਹੈ ਪਿਆਰਾ, ਇੱਥੇ ਵਿਸਰਾਮ। ਬਾਨ ਇੱਥੇ ਯਮਕ ਲਾ ਦੇਣੀ ਹੈ। ਆਪੇ ਗਊ ਚਰਾਹਾ। ਆਪੇ ਸਾਵਲ ਸੁੰਦਰਾ ਪਿਆਰਾ, ਆਪੇ ਵੰਸ ਵਜਾਹਾ। ਕੁਬਲੀਆ ਪੀੜ ਆਪ ਮਰਾਜ ਦਾ ਪਿਆਰਾ। ਇਹ ਕੁਬਲੀਆ ਪੀੜ ਪਾਠ ਇਕੱਠਾ ਹੀ ਹੈ, ਵਿੱਚ ਯਾਨੀ ਡੈਸ਼ ਜੀ ਦੇ ਕੇ ਉਚਾਰਨ ਕਰਨਾ ਹੈ। ਕੁਵਲੀਆ ਨਹੀਂ ਕਹਿਣਾ, ਕੁਬਲੀਆ ਪੀੜ ਹਾਥੀ ਦਾ ਨਾਮ ਹੈ, ਕੰਸ ਨੇ ਭੇਜਿਆ ਸੀ ਕ੍ਰਿਸ਼ਨ ਜੀ ਨੂੰ ਮਾਰਨ ਵਾਸਤੇ। ਤੇ ਕੁਬਲੀਆ ਪੀੜ ਇੱਥੇ ਯਮਕ ਲਾ ਦੇਣੀ ਹੈ। ਕੁਬਲੀਆ ਪੀੜ ਆਪ ਮਰਾਜ ਦਾ ਪਿਆਰਾ, ਕਰ ਬਾਲਕ ਰੂਪ ਪਚਾਹਾ। ਰੂਪ ਪਦ ਤੇ ਠਮਕ ਲਾ ਦੇਣੀ। ਆਪ ਅਖਾੜਾ ਪਾਏ ਦਾ ਪਿਆਰਾ, ਕਰ ਵੇਖੈ ਆਪ ਚੂਜਾਹਾ। ਕਰ ਬਾਲਕ ਰੂਪ ਉਪਾਇ ਦਾ ਪਿਆਰਾ, ਚੰਡੂਰ ਕੰਸ ਕੇਸ ਮਾਰਾਹਾ। ਕਰ ਬਾਲਕ ਰੂਪ ਉਪਾਇ ਦਾ ਪਿਆਰਾ, ਇੱਥੇ ਵਿਸਰਾਮ ਹੈ। ਚੰਡੂਰ ਕੰਸ ਕੇਸ, ਇੱਥੇ ਠਮਕ ਲਾ ਦੇਣੀ ਹੈ। ਮਾਰਾਹਾ। ਆਪੇ ਹੀ ਬਲ ਆਪ ਹੈ ਪਿਆਰਾ, ਬਲ ਭੰਨੈ ਮੂਰਖ ਮੁਗਦਾਹਾ। ਸਭ ਆਪੇ ਜਗਤ ਉਪਾਇ ਦਾ ਪਿਆਰਾ, ਵਸ ਆਪੇ ਜੁਗਤ ਹਥਾਹਾ। ਗਲ ਜੀਵੜੀ ਆਪੇ ਪਾਇ ਦਾ ਪਿਆਰਾ। ਗਲ ਪੋਲਾ ਹੀ ਬੋਲਣਾ, ਗਲ ਜੀਵੜੀ ਆਪੇ ਪਾਇ ਦਾ ਪਿਆਰਾ।
ਬਸ ਕਸ ਕੇ।
ਹਾਂਜੀ। ਜਿਉ ਪ੍ਰਭ ਖਿੰਚੈ ਤਿਉ ਜਾਹਾ। ਜੋ ਗਰਬੈ ਸੋ ਪਚਸੀ ਪਿਆਰੇ, ਜਪ ਨਾਨਕ ਭਗਤ ਸਮਾਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।